ਪੰਜਾਬ ਸਰਕਾਰ ਵੱਲ ਲਗਾਤਾਰ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਕਿਸਾਨ ਆਪਣੇ ਖੇਤਾਂ ਵਿੱਚ ਰਹਿਦਖੂਨ ਨੂੰ ਅੱਗ ਨਾਲ ਲਗਾਉਣ ਜਿਸ ਨਾਲ ਕਈ ਵੱਡੇ ਹਾਦਸੇ ਵਾਪਰਦੇ ਹਨ ਪਰ ਕਿਸਾਨ ਆਪਣੇ ਖੇਤਾਂ ਵਿੱਚ ਅੱਗ ਲਗਾਉਣ ਤੋਂ ਬਾਝ ਨਹੀਂ ਆ ਰਹੇ ਤਾਜ਼ਾ ਮਾਮਲਾ ਗੁਰਦਾਸਪੁਰ ਪੰਡੋਲੀ ਰੋਡ ਤੋਂ ਸਾਹਮਣੇ ਆਇਆ ਜਿੱਥੇ ਕਿਸਾਨਾਂ ਵੱਲੋਂ ਖੇਤਾਂ ਵਿੱਚ ਲਗਾਈ ਅੱਗ ਪਨਪਾਸ ਦੇ ਗਦਾਮ ਤੱਕ ਪਹੁੰਚ ਗਈ ਜਿਸ ਨਾਲ ਪਨਪਾਸ ਦੇ ਗਦਾਮ ਅੰਦਰ ਪੇ ਲੱਕੜ ਅਤੇ ਪਲਾਸਟਿਕ ਦੇ ਕਰੇਟਾਂ ਨੂੰ ਅੱਗ ਲੱਗ ਜਾਣ ਕਰਨਾ ਅੱਗ ਗਦਾਮ ਦੇ ਅੰਦਰ ਪੂਰੀ ਤਰ੍ਹਾਂ ਨਾਲ ਫੈਲ ਗਈ ਜਿਸ ਤੋਂ ਬਾਅਦ ਮੌਕੇ ਤੇ ਫਰਗ ਦੇ ਲੀਆਂ ਪੰਜ ਗੱਡੀਆਂ ਤੇ ਅੱਗ ਤੇ ਕਾਬੂ ਪਾਇਆ ਅਤੇ ਬੜੀ ਮੁਸ਼ਕਲ ਦੇ ਨਾਲ ਸਟੋਰ ਕੀਤੇ ਜਾਣ ਅਨਾਜ ਨੂੰ ਬਚਾਇਆ ਜੇਕਰ ਸਮੇਂ ਰੇਂਦੇ ਅੱਗ ਤੇ ਕਾਬੂ ਨਾ ਪਾਇਆ ਜਾਂਦਾ ਤਾਂ ਲੱਖਾਂ ਰੁਪਏ ਦਾ ਅਨਾਜ ਸੜ ਕੇ ਸੁਆਹ ਹੋ ਜਾਣਾ ਸੀ ਦੇਖੋ ਲਾਈਵ ਤਸਵੀਰਾਂ న్యూਸ ਪੰਜਾਬ ਤੇ ਗੁਰਦਾਸਪੁਰ ਤੋਂ ਖਾਸ ਰਿਪੋਰਟ ਸਾਢੇ 11 ਵਜੇ ਸਾਨੂੰ ਫੋਨ ਕਾਲ ਆਂਦੀ ਆ ਇਹ ਪੰਡੋਰੀ ਰੋਡ ਤੇ ਇਹਦੇ ਪੰਛਾਫ ਦੇ ਗਦਾਮਾਂ ਦੇ ਅੰਦਰ ਨਾ ਅੱਗ ਲੱਗ ਗਈ ਆ ਅਏ ਤੁਰੰਤ ਕਾਰਵਾਈ ਕਰਦੇ ਤਿੰਨ ਫਾਇਰ ਗੇਟ ਦੀਆਂ ਗੱਡੀਆਂ ਮੌਕੇ ਤੇ ਪਹੁੰਚ ਆ ਤੀਆਂ ਇੱਕ ਵਾਂ ਬਟਾਲੇ ਫੋਨ ਕਰਤਾ ਬਟਾਲੇੋਂ ਗੱਡੀ 2 ਮਿੰਟ ਚ ਆ ਰਹੀ ਐ ਇੱਥੇ ਤੇ ਤਕਰੀਬਨ ਅੱਗ ਦੇ ਕੰਟਰੋਲ ਹੀ ਆ ਜਿਹੜਾ ਖਤਰੇ ਵਾਲਾ ਕੰਮ ਉਹ ਟਲ ਗਿਆ ਅੱਗ ਨੇ ਕਿਸੇ ਵੀ ਘਰ ਆ ਬਾਇਕਰੀ ਦੀ ਨਹੀਂ ਆਗ ਨੇ ਗਦਾਮਾਂ ਦੇ ਚਾਰੇ ਪਾਸੇ ਘੇਰਾ ਪਾਇਆ ਹੋਦਾ ਜੀ ਇਹ ਤੁਸੀਂ ਵੇਖ ਸਕਦੇ ਫੋਟੋ ਲੈ ਸਕਦੇ ਹੋ ਕਿ ਕਿੱਦਾਂ ਅੱਗ ਨੇ ਸਾਰੇ ਪਾਸੇ ਘੇਰਾ ਪਾਇਆ ਦਾ ਹੈ ਕੋਈ ਕਿਹੜੀ ਚੀਜ਼ ਕੋਈ ਐਕਚੁਅਲ ਹੈ ਇਹ ਫਿਲਹਾਲ ਤੇ ਇਹ ਲੱਕੜ ਦੇ ਕ੍ਰੇਟ ਆ ਤੇ ਪਲਾਸਟਿਕ ਦੇ ਕ੍ਰੇਟ ਆ ਇਹ ਇਹਨਾਂ ਨੂੰ ਹੇ ਲੱਗੀ ਅੱਗ ਚਲੋ ਅੰਦਰ ਬਚਾਵਾ ਕਣਕ ਕਣਕ ਦਾ ਬਚਾਵਾ ਕਿੰਨਾ ਕਣਕ ਦਾ ਇਹਦਾ ਹਜੇ ਅੰਦਾਜ਼ਾ ਨਹੀਂ ਲਗਾ ਜਾ ਸਕਦਾ ਇਹ ਹੁਣ ਇੰਸਪੈਕਟਰ ਸਾਹਿਬ ਨੂੰ ਪੁੱਛਣਾ ਵੀ ਕੀ ਹੈ ਨਹੀਂ 70% ਕੰਟਰੋਲ ਪਾ ਲਿਆ ਜੀ 30% ਰਹਿ ਗਿਆ ਇਹ ਗਦਾਮ ਅਨਾਜ ਨੂੰ ਜਿਹੜਾ ਅੰਦਰ ਪਿਆ ਅਨਾਜ ਹਜੇ ਤੇ ਸੇਫ ਹੀ ਲੱਗਦਾ ਮੈਨੂੰ ਚਲੋ ਹੋਰ ਕਿੰਨਾ ਸਮਾਂ ਲੱਗਦਾ ਬਸ ਇੱਕ ਘੰਟਾ ਅੱਧਾ ਘੰਟਾ ਲੱਗਦਾ ਹੈ ਬੋਰੀਆਂ ਦਾ ਬਚਾਵਾ ਬੋਰੀਆਂ ਦਾ ਬਚਾਅ ਤਕਰੀਬਨ ਲੱਗਦਾ ਮੈਨੂੰ ਇਹ ਸਾਰਾ ਇਹ ਨਹੀਂ ਅੰਦਾਜ਼ਾ ਨਹੀਂ ਲਗਾ ਸਕਿਆ ਕਿੰਦਾਂ ਲੱਗੀ ਹੈ ਇਦਾ ਇਹ ਪਤਾ ਨਹੀਂ ਲੱਗ ਸਕਿਆ ਪਰ ਮਾ ਆਈ ਗਰਦਾਸਪੁਰ ਦਾ ਮੰਡੀ ਆੜਾ ਦਾ ਕੰਮ ਕਰਦੇ ਆ ਮੰਡੀ ਜਾ ਰਹੀ ਤੇ ਦੇਖਿਆ ਦੂਰ ਧੂਆ ਨਿਕਲਦਾ ਪਿਆ ਸੀ ਤੇ ਦੇਖਣ ਆ ਗਏ ਤੇ ਅੱਗ ਲੱਗੀ ਦੀ ਗਦਾਮਾਂ ਦੇ ਲੇਕਿਨ ਗਦਾਮਾਂ ਦਾ ਬਚਾਵਾ ਅੰਦਰ ਬਾਹਰ ਜਿਹੜਾ ਕੁਆੜਕੂੜ ਪਿਆਦਾ ਹੈਗਾ ਉਹਦੀ ਨੂੰ ਅੱਗ ਲੱਗੀ ਆ ਅੰਦਰ ਬਚਾ ਹੋ ਗਿਆ ਅੱਗ ਕਿਦਾਂ ਲੱਗੀ ਆ ਇਹ ਦੇਖ ਕੇ ਆਪਾਂ ਨੂੰ ਪਤਾ ਲੱਗੇਗਾ ਜਿਸ ਤਰ੍ਹਾਂ ਮੌਕੇ ਤੇ ਫਰਬ ਗਿੱਟਦੀਆਂ ਗੱਡੀਆਂ ਆਪਣੇ ਟਾਈਮ ਨਾਲ ਆ ਕੇ ਅੱਗ ਬੁਝਾਉਂਦੇ ਆ ਕਹਿੰਦੇ ਆ ਦੋ ਪਹਿਲਾਂ ਆ ਗਏ ਸਾਡੇ ਨੂੰ ਦੇ ਤੇ ਇੱਕ ਵਾ ਇੱਕ ਦੋ ਪਹਿਲਾਂ ਹੋ ਗਈਆਂ ਨਾ ਅਤਿ ਦੰਮਾਂ ਦੇ ਆਲੇ ਦੁਆਲੇ ਹੀ ਹੈ ਸਾਰੀ ਆ ਅੰਦਰ ਬਚਾਵ ਆ ਬਾਹਰ ਬਾਰੀ ਹੈ ਸਾਰੀ ਤੇ ਜਸਪੀਰ ਕੋਰ ਗੜੋਂ ਨਾ ਪੰਸਬ ਦਾ ਆਪਣੀ ਮੇਰੇ ਵੱਲੋਂ ਇਲੈਕਸ਼ਨ ਡਿਊਟੀ ਸੀ ਮੈਂ ਇਲੈਕਸ਼ਨ ਡਿਊਟੀ ਅਟੈਂਡ ਕਰ ਰਿਹਾ ਸੀ ਮੈਨੂੰ ਇਥੋਂ ਫੋਨ ਆਇਆ ਕਿ ਇੱਧਰ ਅੱਗ ਲੱਗੀ ਆ ਐਕਚੁਅਲੀ ਅੱਗ ਲੱਗੀ ਆ ਜਿਹੜਾ ਲੱਗੇ ਨਾਰਸ ਪੇ ਆ ਉਹਨਾਂ ਨੇ ਅੱਗ ਲਾਤੀ ਥੇ ਤੇ ਇਹਨਾਂ ਨੇ ਕਰੇਟਾਂ ਨੇ ਅੱਗ ਫੜ ਲਈ ਤੇ ਉਸ ਤੋਂ ਬਾਅਦ ਆ ਫਾਇਰ ਬੈਡ ਨੂੰ ਫੋਨ ਕੀਤਾ ਅੱਗ ਨੇ ਚੰਗੀ ਜੋਰ ਨਾਲ ਅੱਗ ਫੜ ਲਈ ਜਿਹੜੇ ਕਿ ਕਾਫੀ ਜ਼ਿਆਦਾ ਅੱਗ ਲੱਗੀ ਗੜੋਂ ਨੂੰ ਕਰੇਟਾਂ ਚ ਕਬਰਾਂ ਚ ਤੇ ਅੰਦਰ ਵੀ ਤੁਹਾਡੇ ਸਾਹਮਣੇ ਚੱਕਿਆਂ ਨੂੰ ਵੀ ਆਪਾਂ ਪਾਣੀ ਪੂਣੀ ਲਾ ਰਹੇ ਆ ਕਿ ਇੱਥੇ ਵੀ ਥੋੜਾ ਮਤਾਂ ਨੁਕਸਾਨ ਹੋਇਆ ਤੇ ਬਾਕੀ ਜਿੰਨਾ ਵੀ ਨੁਕਸਾਨ ਆ ਬਾਅਦ ਚ ਪਤਾ ਲੱਗੇਗਾ ਹਣ ਕੰਮ ਮੁੱਕਣ ਤੋਂ ਬਾਅਦ ਕਿੰਨਾ ਹੋਇਆ ਕਿੰਨੇ ਕਰੇਟ ਆ ਗਏ ਫੇ ਇੱਥੇ ਦੇ ਘੱਟੋ ਘੱਟ ਆਪਣੇ 14000 ਕਰੇਟ ਪਏ ਆ ਇਹ ਸਿਰ ਹੁਣ ਬਾਅਦ ਚ ਪਤਾ ਲੱਗੇਗਾ ਆਪਾਂ ਗਿਣਤੀ ਮਾਰਨ ਤੋਂ ਬਾਅਦ ਹੀ ਕਿ ਸੜਿਆ ਕਿ ਨਹੀਂ ਸਰਕਾਰ ਕਿਹਨਾਂ ਵਜਾ ਅਨੁਮਾਨ ਕਿਨਾਂ ਲਾਜਾ ਕਾਫੀ ਨੁਕਸਾਨ ਹੋ ਗਿਆ ਬਾਕੀ ਉਹ ਗਿਣਤੀ ਤੋਂ ਬਾਅਦ ਹੀ ਪਤਾ ਲੱਗੇਗਾ ਹੁਣ ਅੱਗ ਬੁਝਾਈ ਯਾਰ ਕਿੰਨੀਆਂ ਗੱਡੀਆਂ ਜਾਂ ਇੱਥੇ ਚਾਰ ਗੱਡੀ ਪੰਜਵੀਂ ਗੱਡੀ ਕਾਰਨ ਕਰਨ ਕਿਆ ਕੇ ਕਾਰਨ ਆਗੇ ਸਾਹਮਣੇ ਆਪਣੇ ਇੱਥੇ ਨਾਲ ਦੇਖੋ ਤੁਹਾਡੇ ਸਾਹਮਣੇ ਨਾਲ ਨੂੰ ਅੱਗ ਲਾਈ ਸੀਗੇ ਨੇ ਇੱਕ ਇੱਕ ਕਿਸਾਨ ਨੇ ਲਾਈ ਕਿੱਦਾਂ ਬਰੋਗੇ ਲਾਤੀ ਇਹ ਕਿ ਕਿਸਾਨ ਨੇ ਲਾਈ ਹੋਣੀ ਆ ਹਾਂਜੀ ਕੀ ਮੰਗ ਕਰਦੇ ਤੁਸੀਂ ਮੰਗ ਕੀ ਆ ਨੂੰ ਆਪਣਾ ਕਿ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਿਹਨਾਂ ਨੇ ਅੱਗ ਲਾਈ ਆ ਹਾਂ ਕਾਬੂ ਹਜੇ ਤੱਕ ਕਾਬੂ ਪੈ